ਜੀ ਜੋ ਭੁੰਗਾ ਹੀ ਉਹਨੂੰ ਫਾਰਮਲ ਆ ਮੈਂ ਇਹਨੂੰ ਪੁਲਿਸ ਦੇ ਜਾਂ ਸਮਝਾਣੇ ਗਾ ਆਪਕੋ ਕੀ ਕੀ ਸੋਚਦੇ ਆ ਆਪਣੇ ਇਹ ਸਾਰਾ ਕਾਰਨਕਮ ਜੋ ਆਪਣੀ ਪੁਲੀ ਚرائی ਤੇ ਕੀ ਸੰਬੰਧ ਮੈਂ ਤਾਂ ਇਹ ਵੀ ਗੱਲ ਨੂੰ ਗੱਲ ਪੰਜਾਬੀ ਚ ਪੰਜਾਬੀ ਚ ਹਿੰਦੀ ਉਹ ਵੇਖੋ ਉਹ ਤੇ ਸਭ ਦੇ ਸਾਹਮਣੇ ਇਹਦੇ ਉੱਤੇ ਕੋਈ ਕਿਉਂਕੋ ਟ੍ਰਾਇਲ ਚੱਲ ਰਿਹਾ ਤੇ ਉਹਦੇ ਵਿੱਚ ਜੋ ਫੈਸਲਾ ਹੋਏਗਾ ਹੋਏਗਾ ਦੁਨੀਆ ਦੇ ਸਾਹਮਣੇ ਮਨ ਦੇ ਵਿੱਚ ਹੈ ਕਿ ਸੀ ਤੁਹਾਡੇ ਵਿੱਚ ਕੀ ਕੋਈ ਰੋਸਾ ਸੀ ਇਹ ਸੀ ਮੰਨਤ ਵੀ ਜਿਹੜਾ ਇੰਨਾ ਤੁਸੀਂ ਘਟਨਾ ਕਰਦੇ ਹੋ ਨਾ 2015 ਦੂਜੇ ਦਿਨ ਫੋਟੋਨ ਦੁਆਰਾ ਕਰਨ ਦੇ ਕੋਡ ਚੋੜਾ ਸੋਹਣ ਦੇ ਨਾਲ ਕਰਦੀ ਹੈ ਜਿਹੜਾ ਬੰਦਾ ਕੋਲ ਦੇ ਵਿੱਚ ਇਕਬਾਲ ਕਰਲੇ ਭਾਈ ਰਾਜੂ ਨੇ ਇਕਬਾਲ ਕੀਤਾ ਉਹਨੂੰ ਫਾਂਸੀ ਨਹੀਂ ਦਿੱਤੀ ਅਕਾਲ ਤਖਤ ਸਾਹਿਬ ਦੇ ਉਤੇ ਇਕਬਾਲ ਕੀਤਾ ਵੀ ਆ ਵੀ ਕੀਤਾ ਮੈਂ ਆ ਵੀ ਕੀਤਾ ਆ ਵੀ ਕੀਤਾ ਆ ਵੀ ਕੀਤਾ ਉਹ ਪੰਥ ਦਾ ਰੂਪ ਏ ਨਹੀਂ ਪਰ ਅਕਾਲ ਤਖਤ ਸਾਹਿਬ ਦੇ ਤੇ ਬੰਨੇ ਤਾਂ ਧਰਮ ਸਦ ਜਿਹੜੀ ਉਹ ਲੱਗੀ ਏ ਅਕਾਲ ਤਖਤ ਸਾਹਿਬ ਤੋਂ ਅਕਾਲ ਸਾਹ ਅਕਾਲ ਪੁਰਖ ਦੀ ਫੌਜ ਆ ਤੇ ਉਹਦੇ ਗੁਰੂ ਮਹਾਰਾਜ ਦੇ ਹਪਦੇਸ਼ਾਨ ਸਾਹ ਚਲੋ ਤੇ ਉਹ ਹਪਦੇਸ਼ ਪੰਥ ਕੀ ਚਾਹੁੰਦਾ ਏ ਸਿੱਖ ਜਗਤ ਕੀ ਚਾਹੁੰਦਾ ਉਹ ਸਾਰੇ ਸਿੱਖਾਂ ਨੂੰ ਪੁੱਛ ਕੇ ਵੇਖੋ ਕਿ ਉਹ ਇੰਨਾ ਬਾਰੀ ਕਿਉਂ ਸੀ ਫਿਰ ਤੁਹਾਨੂੰ ਫੇਰ ਕਰਾਂਗੇ ਜੀ ਅੰਮੀ ਦਾ ਫੇਰ ਕਰਾਂਗੇ ਸਾਢੇ 3 ਮਹੀਨੇ ਬੋਲੇ ਸੋਨਿਆ ਉਹ ਕੱਲੀ ਨਹੀਂ ਸੀ ਗਈ ਉਹ ਲੱਗੀ ਸੀ ਉਹ ਸੰਦਿਆ ਕਹਿੰਦਾ ਕਿਆ ਤੂੰ ਗੱਡੀ ਚ ਯਾਰ ਜੀ ਕੋਈ ਨਹੀਂ ਜਿਹੜੀ ਤੁਹਾਡੋ ਕੋਈ ਜਵਾਬ ਹੈ ਜੀ ਅੱਜ ਫੋਨ ਲੈ ਗਿਆ ਗੱਡੀ ਤੁਸੀਂ ਦੋ ਸਜਾ ਹਾਂ ਤੱਕ ਸਭ ਤੁਹਾਨੂੰ ਲੱਗੀ ਹੋਵੇ ਆਡੀ ਰੱਖ ਲਿਆ ਸੀ ਮੈਂ ਪਾਵਾਂ ਈ ਵਾਇਕਾਰ ਜਸਪਾਲ ਸਿੰਘ ਮੰਜਪੁਰ ਸਰਦਾਰ ਗੁਰਪ੍ਰੀਤ ਸਿੰਘ ਜਗਦੀਪ ਸਿੰਘ ਦਾ ਜ਼ਿਕਰ ਹੁੰਦਾ ਵਾ ਇਹਨਾਂ ਦੇ ਉਸੁੱਤ ਵੀ ਵਕੀਲ ਯਾ ਦੋਨੇ ਤੇ ਇਹਨਾਂ ਨੇ ਪੂਰੀ ਜਨੂ ਕੇਸ ਦੇ ਵਿੱਚ ਆਪਣੀ ਭੂਮਿਕਾ ਨਿਭਾਈ ਆ ਤੇ ਉਹਦੇ ਉਹਨੂੰ ਫਾਲ ਮਿਲਿਆ ਅੱਜ ਵੇ ਕੀ ਕਰ ਭਾਈ ਇਹਦਾ ਤਾਂ ਤੈਅ ਦੇ ਲੋਨ ਧਨਵਾ ਦਾਂ ਪੂਰੇ ਸਿੱਖ ਜਗਤ ਦਾ ਵੀ ਤੈਅ ਲੋਨ ਧਨਵਾ ਦਾਂ ਕਰਨਾ ਵਾ ਔਰੀਆਂ ਜਿਹੜੀਆਂ ਪੰਥ ਨੂੰ ਸਮਰਪਿਤ ਸਿੱਖ ਜਥੇਬੰਦੀਆਂ ਨੇ ਜਿਨ੍ਹਾਂ ਨੇ ਮੈਨੂੰ ਸਮਰਥਨ ਦਿੱਤਾ ਅੱਛਾ ਤੁਸੀਂ ਆਏ ਕਿੰਨੀ ਤਰੀਕ ਨੂੰ ਸੀ ਉੱਥੇ ਰੋਪੜ ਦੇਲ 17 17 ਕਿਹੜੀ 17 ਦਸੰਬਰ ਚਾਰ ਨੂੰ ਅਰੈਸਟ ਹੋਇਆ 17 ਨੂੰ ਰਿਮਾਂਡ ਰਿਮਾਂਡ ਚਾਹੁੰਦੇ ਤੋ ਤੁਹਾਨੂੰ ਫਿਰ ਹੋਰ ਵੀ ਕਿਤੇ ਇਸ ਤੋਂ ਇਲਾਵਾ ਕਿਸੇ ਜੇਲ੍ਹ ਚ ਜਾਂ ਕਿਤੇ ਹੋਰ ਰੱਖਿਆ ਗਿਆ ਅਮਨ ਸਰ ਜੇਲ੍ਹ ਚ ਲੈ ਕੇ ਗਏ ਸੀ ਉੱਥੋਂ ਇੱਥੇ ਭੇਜ ਜੇਲ੍ਹ ਲੈ ਕੇ ਉੱਥੇ ਹੀ ਉਹਨਾਂ ਨੇ ਪਹਿਲਾਂ ਹੀ ਫੈਸਲਾ ਕੀਤਾ ਹੈ ਹਨੂ ਥਾਣੇ ਬਦਲ ਲੱਗ ਗਿਆ ਹੈ ਵੇਖ ਨਹੀਂ ਰੱਖਣਾ ਠੀਕ ਹੈ ਕੱਲ ਹੀ ਦਿਨ ਮੈਂ ਤਾਂ ਵੱਲੋਂ ਕਿਹਾ ਗਿਆ ਵੀ ਤੁਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਨਾਲ ਮਿਲ ਕੇ ਚੱਲ ਰਹੇ ਹੋ ਉਹਨਾਂ ਨੇ ਤੁਹਾਡੇ ਵਰਗੇ ਬੰਦੇ ਰੱਖੇ ਹੋਏ ਆ ਉਹ ਮੈਂ ਕਹਤੀ ਸੀ ਯਾਰ ਗੱਲ ਦੱਸਤੀ ਸੀ ਮੈਂ ਸਾਰੀ ਗੱਲ ਬੋਇਨੀ ਤਾਂ ਪਕੀ ਸਾਡੇ ਦਾ ਅਸੀਂ ਜਸਤੀ ਸਾਲੀ ਕਰ ਬੇਰਾ ਸਿਰਫ ਤੇ ਸਿਰਫ ਖਾਲਸਾ ਪੰਥ ਨਾਲ ਸੰਬੰਧਤ ਸੰਬੰਧਕਮ ਹੈ ਗੁਰੂ ਮਹਾਰਾਜ ਦੇਵ ਜੀ ਦੇ ਅਨੁਸਾਰ ਚੱਲਣ ਵਾਲਾ ਕਿਸੇ ਵੀ ਕਪਟੀ ਸਿਆਸੀ ਪਾਰਟੀ ਦੇ ਨਾਲ ਮੇਰਾ ਕੋਈ ਨਹੀਂ ਠੀਕ ਹੈ ਹਾਂ ਅਸੀਂ ਰਾਜ ਕਰਨਾ ਹੋ ਉਹਨਾਂ ਤੱਕ ਸਭ ਤੋਂ ਤਨਖਾਹ ਲੱਗੀ ਉਹਨੇ ਨਾਮ ਪ੍ਰਵਾਨ ਕੀਤੀ ਆ ਤੇ ਨਾਂ ਹੀ ਏਕਾਤ ਤੱਕ ਸਹਿਬ ਦੇ ਆਦੇਸ਼ਾਂ ਦੇ ਅਨੁਸਾਰ ਉਹਨੂੰ ਉਪਾ ਕੀਤਾ ਜਾ ਰਿਹਾ ਛੋੜਾ ਸਾਬ ਜਥੇਦਾਰ ਕਾਰਨ ਤੇ ਗਏ ਨੇ ਨਵੇਂ ਜਥੇਦਾਰ ਸਾਫੇ ਕਰਨ ਕਿਸੇ ਲਿਖਦੇ ਉਹ ਬਾਅਦ ਚ ਕਰਾਂਗੇ ਜਾਰੀ ਪਿਆਲੇ ਅੱਜ ਸਹੀ ਕਾਨੂੰ ਅੰਦਰ ਇੰਨੀ ਗੱਲਾਂ ਦਾ ਇਹਨਾਂ ਨੂੰ ਅਜੇ ਪਤਾ ਨਹੀਂ ਸਹੀ ਜਵਾਬ ਬਸ ਬੰਤੀ ਨੂੰ ਮਾਣਾ ਖਰਾ ਨੇ ਕਿਹਾ ਵੀ ਜਿਹੜਾ ਪੰਟੀ ਦੇ ਮਾਨਾ ਚੋ ਬੰਦੇ ਆ ਇੱਕ ਮਿੰਟ ਮੈਂ ਜਿਹੜਾ ਮੈਂ ਤੁਹਾਨੂੰ ਆਉਣਾ ਤਾਂ ਫੋਟੋ ਵੀ ਗੱਲ ਕਰ ਲੈਂਦੇ ਮੈਂ ਕਿ ਤੁਸੀਂ ਜਿਹੜੀ ਗੱਲ ਹੈ ਨਾ ਜ਼ਮਾਨਤ ਹੋ ਗਈ ਹੈ ਜੀ ਘਰ ਜਾਵਾਂਗੇ ਸਕਾਲਰ ਬੰਦੇ ਆ ਬਹਿ ਕੇ ਵਿਚਾਰ ਕੇ ਸਾਰਾ ਜਾਰੀ ਕਰਾਂਗੇ ਸੋ ਇਹ ਪੰਟੀ ਦੇ ਮਾਨਾ ਹੈ ਕਹਿੰਦਾ ਕੁੱਤਾ ਹੈ ਕਹਿੰਦਾ ਬਿੱਲਾ ਹੈ ਕਹਿੰਦਾ ਸੀ ਨਹੀਂ ਜਵਾਬ ਨਹੀਂ ਦੇਣਾ ਉਹ ਪੰਥ ਦੇ ਦੁਖੀ ਆ ਪੰਥ ਦੇ ਦੁਖੀ ਆ ਗੁਰੂ ਘਰ ਦੇ ਦੁਖੀ ਆ ਸੋ ਅਸੀਂ ਅੱਜ ਦੇ ਦਿਨ ਉਹਨਾਂ ਦੀ ਗੱਲ ਦਾ ਜਵਾਬ ਨਹੀਂ ਕੋਈ ਦੇਣਾ ਜਿਹੜਾ ਦੇਣਾ ਸੀ ਮੈਂ ਦੇ ਚੁੱਕਿਆ ਹੈਗਾ ਅਈ ਨਰਨ ਸਿੰਘ ਚੋੜਾ ਸਾਢੇ 3 ਮਹੀਨੇ 4 ਮਹੀਨੇ ਬਾਅਦ ਘਰੇ ਆਏ ਆ ਤੇ ਵਿਯੋਗ ਦੇ ਇਹਨਾਂ ਨੂੰ ਟਾਈਮ ਨਾਲ ਘਰੇ ਲੈ ਕੇ ਜਾਣ ਪਰਿਵਾਰ ਦੇ ਵਿੱਚ ਜਾਣਗੇ ਬਾਕੀ ਸਾਰੀਆਂ ਗੱਲਾਂ ਜਵਾਬ ਜਿਹੜੇ ਆ ਉਹਦਾ ਲਿਖਤੀ ਤੇ ਆ ਕੇ ਬਿਆਨ ਜਾਰੀ ਕਰਾਂਗੇ ਬੋਲੇ ਸੋਨਿਹਾਲ ਸੁਬਾਹ ਦੇਖੋ ਜੀ ਪੂਰੇ ਪੰਥ ਨੇ ਪੱਕੇ ਵਾਲੇ ਪੂਰੇ ਤੁਮਰ ਕਸ਼ਤਾਨ ਦੇ ਨਾਲ ਆਪਣੇ ਭੂਮਿਕਾ ਨਭਾਈ ਆ ਤੇ ਉਹਨਾਂ ਦੀ ਜੋ ਹੋਂਕਾ ਹੀ ਉਹਨੂੰ ਫਾਰਮਲਿਆ ਮੈਂ ਉਹਨੂੰ ਉਹਨੂੰ ਫਾਰਮਲ ਚ ਦੇ ਦਿੱਤਾ ਸਭ ਕਹਿੰਦੇ ਗਾ ਆਪਕੋ ਕਿਆ ਸੋਚ ਕੇ ਆਪਨੇ ਇਹ ਸਾਰਾ ਕਾਰਜਕ੍ਰਮ ਜੋ ਆਪਾਂ ਕੋਲੀ ਚਲਾਈ ਕਿ ਕਿਆ ਮਨ ਵਿੱਚ ਥਾ ਕਿ ਆਪ ਇਹ ਵੀ ਗੱਲੋਂ ਗੱਲ ਪੰਜਾਬੀ ਚ ਪੰਜਾਬੀ ਹਿੰਦੀ ਉਹ ਦੇਖੋ ਉਹ ਤੇ ਸਭ ਦੇ ਸਾਹਮਣੇ ਇਹਦੇ ਉੱਤੇ ਕੋਈ ਕੋਈ ਟ੍ਰਾਇਲ ਚੱਲ ਰਿਆ ਤੇ ਉਹਦੇ ਵਿੱਚ ਉਹ ਫੈਸਲਾ ਹੋਏਗਾ ਹੋਏਗਾ ਦੁਨੀਆ ਦੇ ਸਾਹਮਣੇ ਮਨ ਦੇ ਵਿੱਚ ਹੈ ਕਿ ਸੀ ਤੁਹਾਡੇ ਵਿੱਚ ਕੋਈ ਰੋਸਾ ਸੀ ਇਹ ਸੀ ਮੰਨੂ ਜਿਹੜਾ ਇੰਨਾ ਤੁਸੀਂ ਘਟਨਾ ਕਰ ਰਹੇ ਹੋ ਤੇ 2015 ਤੋਂ ਜਿਹੜੇ ਫੋਟੋਨ ਦੁਆਰਾ ਕਰਨ ਦੇ ਖੁਰਚੜਾ ਸਾਨੂੰ ਜਲਾ ਕੰਦੀ ਜਿਹੜਾ ਬੰਦਾ ਕੋਰ ਦੇ ਵਿੱਚ ਇਕਬਾਲ ਗਾਲੇ ਵਕਰ ਪਾਈ ਰਾਜੂ ਵਾਲੇ ਨੇ ਇਕਬਾਲ ਕੀਤਾ ਉਹਨੂੰ ਫਾਂਸੀ ਨਹੀਂ ਸੱਡਾ ਅਕਾਲ ਤਖਤ ਸਾਹਿਬ ਦੇ ਉੱਤੇ ਇਕਬਾਲ ਕੀਤਾ ਵੀ ਆ ਵੀ ਕੀਤਾ ਮੈਂ ਆ ਵੀ ਕੀਤਾ ਆ ਵੀ ਕੀਤਾ ਆ ਵੀ ਕੀਤਾ ਉਹ ਕੌਨਸ ਦਾ ਰੂਛਾ ਸੀ ਤੇ ਪਰ ਅਕਾਲ ਤਖਤ ਸਾਹਿਬ ਨੂੰ ਤੇ ਮੰਨੇ ਤਾਂ ਧਰਮ ਸਦੈ ਜਿਹੜੀ ਉਹ ਲੱਗ ਗਈ ਅਕਾਲ ਤਖਤ ਸਾਹਿਬ ਤੋਂ ਕਾਲ ਸਾ ਅਕਾਲ ਪੁਰਖ ਦੀ ਫੌਜ ਆ ਤੇ ਉਹਦੇ ਗੁਰੂ ਮਹਾਰਾਜ ਦੇ ਪਤਦੀ ਸ਼ਾਨ ਅਸਾਰ ਚਲੋ ਤੇ ਉਹ ਪੰਦੇਸ਼ ਮント ਕੀ ਚਾਹੁੰਦਾ ਸੀ ਸਿੱਖ ਜਗਤ ਕੀ ਚਾਹੁੰਦਾ ਸਾਰੇ ਸਿੱਖਾਂ ਨੂੰ ਪੁੱਛ ਕੇ ਵੇਖੋ ਕਿ ਉਹ ਇਹਨਾਂ ਬਾਰੇ ਕੀ ਕਹਿੰਦੇ ਨੇ ਪਰ ਤੁਹਾਨੂੰ ਸਹਿਰ ਕਰਾਂਗੇ ਜੀ ਅੰਮ੍ਰਿਤਸਰ ਦਾ ਸਹਿਰ ਕਰਾਂਗੇ ਸਾਡੇ 3 ਮਹੀਨੇ ਬਾਅਦ ਸੋਨ ਦਿਹਾੜ ਤੁਹਾਨੂੰ ਕਹਿੰਦੀ ਨਹੀਂ ਕਿ ਜੀ ਲੱਗੀ ਸੀ ਜੀ ਹਾਂ ਜੀ ਕੋਲ ਲੱਗਿਆ ਦੱਸ ਫੁਰਨਾ ਗਿਆ ਤੂੰ ਗੱਡੀ ਯਾਰ ਜੀ ਕੋਈ ਨਹੀਂ ਨਹੀਂ ਥੋੜਾ ਉਹ ਚੁੱਕ ਜਵਾਬ ਹੈ ਜੀ ਅਛ ਫੁਰਨਾ ਗਿਆ ਗੱਡੀ ਨਹੀਂ ਸੀ ਦੋ ਸਜਾ ਆਪ ਤੱਕ ਸਭ ਤੁਹ ਲੱਗੀ ਹੋ ਗਈ ਗੱਡੀ ਰੱਖ ਲਿਆ ਸੀ ਮੈਂ ਪਾਵਾਂ ਜੀ ਲਾਈਕ ਮਾਰਜਤਪਾਲ ਸਿੰਘ ਮੰਜਪੁਰ ਸਰਦਾਰ ਗੁਰ ਕਰਤਿਪ ਸਿੰਘ ਜਗਦੀਪ ਸਿੰਘ ਨੂੰ ਜ਼ਿਕਰ ਹੰਦਾ ਵਾ ਇਹਨਾਂ ਦੇ ਸਪੁੱਤਰ ਵੀ ਵਕੀਲ ਆ ਦੋਨੇ ਤੇ